ਦੋਸਤੋ, ਹੁਣ ਤੁਹਾਨੂੰ ਡੋਂਕੀ ਮਾਰਨ ਦੀ ਲੋੜ ਨਹੀਂ, ਕਿਉਂਕਿ ਸੈਵਨ ਸੀਜ਼ ਤੁਹਾਡੇ ਲਈ ਲੈ ਕੇ ਆ ਯੂਰਪ ਦੇ ਦਿਲ ਤੇ ਯੂਰਪ ਦੇ king country German work permit ਦਾ ਤੁਹਾਡੇ ਲਈ ਤੋਹਫਾ। ਜਰਮਨ ਦੇ ਵਿੱਚ ਤੁਸੀਂ ਹੋਟਲ ਲਾਈਨ ਦੇ ਵਿੱਚ ਕੰਮ ਕਰ ਸਕਦੇ ਹੋ, ਜਿਹਦੇ ਵਿੱਚ ਸਕਿੱਲ ਤੇ ਅਨਸਕਿੱਲ ਦੀ ਇਹਦੀ ਆਪਸ਼ਨ ਆਈ ਹੋਈ ਹੈ। ਪੂਰੀ ਵੀਡੀਓ ਆਪਾਂ ਜਰਮਨ ਤੇ ਬਣਾਵਾਂਗੇ। ਮੈਂ Preet Sekhon seven Seas Immigration ਤੋਂ ਹਰੇਕ ਵਾਰ ਦੀ ਤਰ੍ਹਾਂ ਕੋਈ ਨਾ ਕੋਈ ਨਵਾਂ ਟੌਪਿਕ ਤੁਹਾਡੇ ਕਹਿਣ ਤੇ, ਤੁਹਾਡੇ ਕਮੈਂਟ ਕਰਨ ਤੇ ਲੈ ਕੇ ਆਉਣਾ। ਬਹੁਤ ਸਾਨੂੰ ਕਾਲਸ ਆਈਆਂ, ਬਹੁਤ ਸਾਨੂੰ ਲੋਕਾਂ ਨੇ ਇਹ ਕਿਹਾ ਕਿ ਹਾਂਜੀ, ਜਰਮਨ ਕੰਟਰੀ ਅਸੀਂ ਡੋਂਕੀ ਮਾਰ ਕੇ ਲੋਕੀ ਜਾਂਦੇ ਆ, ਪਰ ਉੱਥੇ ਫਿਊਚਰ ਹੈ ਨਹੀਂ, ਪੋਲੀਟੀਕਲ ਸਟੇ ਪਾਉਂਦੇ ਆ, ਸੋ ਆਪਣਾ ਫਿਊਚਰ ਖਰਾਬ ਕਰਦੇ ਆ। ਰਾਤ ਨੂੰ ਸੌਣ ਲੱਗੇ ਉਹਨਾਂ ਨੂੰ ਇਹ ਟੈਨਸ਼ਨ ਹੁੰਦੀ ਹੈ ਕਿ ਅਸੀਂ ਅਗਲੇ ਦਿਨ ਕੰਮ ਤੇ ਜਾਣਾ ਕਿ ਇੰਡੀਆ ਵਾਪਸ ਜਾਣਾ, ਕਿਉਂਕਿ ਜਰਮਨ ਦੀ ਜਿਹੜੀ ਪੁਲਿਸ ਹੈ ਉਹ ਬਹੁਤ ਸਟ੍ਰਿਕਟ ਹੈ ਇਸ ਮਾਮਲੇ ਦੇ ਵਿੱਚ। ਜਦੋਂ ਕੰਟਰੋਲ ਕਰਨ ਤੇ ਆਉਂਦੀ ਆ ਤੇ ਫਿਰ ਜਿਹੜੇ ਉੱਥੇ ਇਲੀਗਲ ਲੋਕੀ ਆ, ਉਹਨਾਂ ਨੂੰ ਚੱਕ ਕੇ ਉਹ ਬਾਹਰ ਮਾਰਦੇ। ਸੋ ਇਸੇ ਚੀਜ਼ ਕਰਕੇ ਜਰਮਨ ਆਪਣੀ ਪਹਿਚਾਣ ਵਧੀਆ ਰੱਖਦਾ ਤੇ ਉੱਥੇ ਉਹ ਗੰਦ ਨਹੀਂ ਪੈਣ ਦਿੰਦਾ। ਸੋ ਸਭ ਤੋਂ ਬੈਸਟ ਮੌਕਾ ਲੀਗਲ ਤਰੀਕੇ ਨਾਲ ਜਰਮਨ ਜਾਣ ਦਾ, ਹੋਟਲ ਲਾਈਨ ਦੇ ਵਿੱਚ ਕੰਮ ਕਰਨ ਦਾ ਤੇ ਪੈਸਾ ਕਮਾਉਣ ਦਾ। ਸੈਵਨ ਸੀ ਤੁਹਾਡੇ ਲਈ ਲੈ ਕੇ ਆ ਹੋਟਲ ਲਾਈਨ ਦੀ ਡਿਮਾਂਡ, ਜਿਹਦੇ ਵਿੱਚ ਸਾਨੂੰ ਸਭ ਤੋਂ ਪਹਿਲਾਂ ਸ਼ੈਫ ਚਾਹੀਦੇ ਨੇ, ਜਿਹਦੇ ਵਿੱਚ ਸਾਡੇ ਕੋਲ ਦੋ ਤੋਂ ਤਿੰਨ ਸਾਲ ਦਾ ਉਹਦੇ ਕੋਲ ਐਕਸਪੀਰੀਅੰਸ ਹੋਵੇ ਤੇ ਉਸ ਤੋਂ ਬਾਅਦ ਉਹਨੂੰ ਕੰਟੀਨੈਂਟਲ ਤੇ ਬਾਕੀ ਜਿਹੜੇ ਡਿਸ਼ਿਜ਼ ਬਣਾਉਣ ਦਾ ਐਕਸਪੀਰੀਅੰਸ ਹੋਵੇ। ਉਹਦੇ ਕੰਮ ਕਰਦੇ ਸਾਨੂੰ ਵੀਡੀਓ ਜ਼ਰੂਰ ਚਾਹੀਦੀ ਹੈ। ਸੈਲਰੀ ਵੀ ਪੱਚੀ ਸੌ ਤੋਂ ਤਿੰਨ ਹਜ਼ਾਰ ਯੂਰੋ ਬੇਸਿਕ ਹੋਣ ਵਾਲੀ ਹੈ, ਨਾਲ Accommodation ਤੇ ਫੂਡ ਵੀ ਹੈ। ਸਭ ਤੋਂ ਵੱਡੀ ਗੱਲ ਕੀ ਹੈ, ਯੂਰਪ ਦੀ ਕਿੰਗ ਜਰਮਨ ਕੰਟਰੀ ਵਿੱਚ ਵਰਕ ਪਰਮਿਟ ਲਈ ਸਾਨੂੰ B two level, A one level, ਇਹ ਸਾਰੇ ਲੈਂਗੁਏਜ ਦੇ ਟੈਸਟ ਦੀ ਲੋੜ ਹੁੰਦੀ ਹੈ, ਜੋ ਸਾਨੂੰ ਇਸ ਵਰਕ ਪਰਮਿਟ ਦੇ ਵਿੱਚ ਬਿਲਕੁਲ ਲੋੜ ਨਹੀਂ, ਪਰ ਬੇਸਿਕ ਇੰਗਲਿਸ਼ ਆਉਣੀ ਚਾਹੀਦੀ ਆ। ਤੁਸੀਂ ਆਪਣੀ ਗੱਲ ਰੱਖੋ, ਸਮਝ ਸਕੋ ਤੇ ਆਪਣੀ ਪ੍ਰੈਜੈਂਟੇਸ਼ਨ ਕੰਮ ਦੇ ਵਿੱਚ ਵਧੀਆ ਤਰੀਕੇ ਨਾਲ ਦੇ ਸਕੋ, ਕਿਉਂਕਿ ਬੇਸਿਕ ਇੰਗਲਿਸ਼ ਦੇ ਨਾਲ ਹੀ ਤੁਸੀਂ ਸਮਝ ਸਕਦੇ ਹੋ ਤੇ ਕੰਮ ਕਰ ਸਕਦੇ ਹੋ। ਦੂਜਾ, ਸਾਡੇ ਕੋਲੇ ਜਿਹੜੇ ਹੈਲਪਰ ਕੈਟਾਗਰੀ ਦੇ ਵਿੱਚ Kitchen Helper ਤੇ ਕਲੀਨਰ ਚਾਹੀਦੇ ਨੇ। ਸੈਲਰੀ ਵੀ ਦੋ ਹਜ਼ਾਰ ਯੂਰੋ ਤੋਂ ਬਾਈ ਸੌ ਯੂਰੋ ਬੇਸਿਕ ਹੋਣ ਵਾਲੀ ਹੈ। Accommodation ਤੇ ਫੂਡ ਉਹਨਾਂ ਨੂੰ ਵੀ ਪ੍ਰੋਵਾਈਡਡ ਹੈ। ਸੋ ਜਰਮਨ ਜਾ ਕੇ ਉਹ ਆਪਣਾ ਫਿਊਚਰ ਬਣਾ ਸਕਦੇ ਆ, ਆਪਣੀ ਲਾਈਫ ਸੈੱਟ ਕਰ ਸਕਦੇ ਆ। ਪੰਜ ਸਾਲ ਰੈਗੂਲਰ ਕੰਮ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੋਂ ਦੀ ਪੀਆਰ ਵੀ ਪਾ ਸਕਦੇ ਆ, ਫੈਮਿਲੀ ਨੂੰ ਵੀ ਬੁਲਾ ਸਕਦੇ ਆ ਵਿੱਚ ਤੇ ਆਪਣੇ ਬੱਚਿਆਂ ਨੂੰ ਐਜੂਕੇਸ਼ਨਲ ਤੇ ਉਹਨਾਂ ਨੂੰ ਉਹ ਵੀ ਫ੍ਰੀ ਮਿਲਦੀ ਹੈ, ਨਾਲ ਇੰਸ਼ੋਰੈਂਸ ਵੀ ਪ੍ਰੋਵਾਈਡ ਹੁੰਦੀ ਆ ਗਵਰਨਮੈਂਟ ਵੱਲੋਂ। ਜਿਹੜਾ ਲੀਗਲ ਤਰੀਕੇ ਨਾਲ ਜਾਂਦਾ, ਜਰਮਨ ਉਹਨੂੰ ਆਪਣੇ ਗਲ ਨਾਲ ਲਾਉਂਦਾ, ਉਹਨੂੰ ਜੱਫੀ ਵੀ ਪਾਉਂਦਾ, ਉਹਨੂੰ ਹਰ ਇੱਕ ਸਹੂਲਤ ਪ੍ਰੋਵਾਈਡ ਕਰਦਾ। ਇਹ ਜਰਮਨ ਦੀ ਪਹਿਚਾਣ ਆ। ਉੱਥੇ ਹਰ ਇੱਕ ਬੰਦਾ ਡੋਂਕੀ ਮਾਰ ਕੇ ਜਾਂ ਧੱਕੇ ਧੁੱਕੇ ਖਾ ਕੇ ਉੱਥੇ ਜਾ ਕੇ ਆ ਨਹੀਂ ਸਕਦਾ। ਹਾਂ, ਜਦੋਂ ਯੂਕਰੇਨ ਦੇ ਵਰਗੀ ਪ੍ਰੋਬਲਮ ਆਈ ਸੀ ਤੇ ਜਰਮਨ ਦੇ ਕਈ ਬੰਦਿਆਂ ਨੂੰ ਉੱਥੇ ਸੈੱਟ ਕੀਤਾ।
ਉਦੋਂ ਉਹ ਆਪਣਾ ਦਿਲ ਖੋਲ ਵੀ ਲੈਂਦਾ। ਸੋ ਸਭ ਤੋਂ ਬੈਸਟ ਮੌਕਾ ਜਿਨ੍ਹਾਂ ਨੂੰ ਇਲੈਕਟ੍ਰੀਸ਼ੀਅਨ ਦਾ ਐਕਸਪੀਰੀਅੰਸ ਹੈ, ਜਿਨ੍ਹਾਂ ਨੇ ਕੋਈ ਟੈਕਨੀਕਲ ਕੰਮ ਸਿੱਖਿਆ ਹੋਇਆ, ਉਹਨਾਂ ਦੀ ਵੀ ਇੱਕ ਵੀਡੀਓ ਚਾਹੀਦੀ ਹੈ। ਸੈਲਰੀ ਉਹਨਾਂ ਦੀ ਵੀ ਬਾਈ ਸੌ ਤੋਂ ਲੈ ਕੇ ਪੱਚੀ ਸੌ ਯੂਰੋ ਬੇਸਿਕ ਹੋਣ ਵਾਲੀ ਆ। ਓਵਰ ਟਾਈਮ ਪਾ ਕੇ ਤੁਸੀਂ ਵਧੀਆ ਪੈਸਾ ਜਰਮਨ ਦੇ ਵਿੱਚ ਕਮਾ ਸਕਦੇ ਹੋ। ਉੱਥੇ ਤੁਹਾਨੂੰ ਰਹਿਣਾ ਫਰੀ ਆ, ਸਭ ਤੋਂ ਮੇਨ ਉੱਥੇ ਖਰਚਾ ਹੀ ਰਹਿਣ ਦਾ ਹੁੰਦਾ ਤੇ ਖਾਣ ਦਾ ਹੁੰਦਾ, ਉਹ ਤੁਹਾਨੂੰ ਕੰਪਨੀ ਪ੍ਰੋਵਾਈਡ ਕਰਦੇ। ਸੋ ਸਾਰੇ ਪੈਸੇ ਤੁਹਾਡੇ ਸੇਵਿੰਗ 'ਚ ਜਾਂਦੇ ਆ, ਤੁਹਾਡੇ ਜੇਬ 'ਚ ਜਾਂਦੇ ਆ। ਸੋ ਬੈਸਟ ਮੌਕਾ ਜਰਮਨ ਵਿੱਚ ਸੈੱਟ ਹੋਣ ਦਾ। ਹਾਂ, ਇਹਦੇ ਵਿੱਚ ਉਹੀ ਬੰਦੇ ਅਪਲਾਈ ਕਰਨ ਜਿਨ੍ਹਾਂ ਦੇ ਸਬਰ ਤਗੜੇ ਨੇ, ਜਿਨ੍ਹਾਂ ਕੋਲੇ ਇਹ ਪਤਾ ਕਿ ਮੈਂ ਜਰਮਨ ਜਾਣਾ, ਸੈੱਟ ਹੋ ਜਾਣਾ, ਜੇ ਮੈਂ ਇੱਥੇ ਵੇਟ ਕਰ ਰਿਹਾ ਤਾਂ ਆਪਣੇ ਘਰੇ ਰੋਟੀ ਖਾ ਰਿਹਾ। ਤੇ ਦੂਜਾ ਜਿਹੜਾ ਵਿਸ਼ਵਾਸ ਕਰ ਲਵੇ, ਕਿਉਂਕਿ ਸਭ ਤੋਂ ਔਖਾ ਵਿਸ਼ਵਾਸ ਕਰਨਾ, ਪੇਸ਼ੈਂਸ ਕਰਨਾ, ਕਿਉਂਕਿ ਜਦੋਂ ਟਾਈਮ ਲੰਘਦਾ ਹੁੰਦਾ ਨਾ, ਤਾਂ ਕਹਿੰਦੇ ਰੋਟੀ ਦੀ ਜਿਹੜੀ ਜ਼ਹਿਰ ਆ ਉਹਦਾ ਇਲਾਜ ਹੈਗਾ, ਕੰਨ 'ਚ ਪਾਈ ਜ਼ਹਿਰ ਦਾ ਕੋਈ ਇਲਾਜ ਨਹੀਂ। ਕਈ ਬੰਦੇ ਉੱਥੇ ਕਹਿੰਦੇ ਆ ਵਰਕ ਪਰਮਿਟ ਨਹੀਂ ਹੁੰਦੇ, ਪਰ ਸੈਵਨ ਸੀ ਨੇ ਅੱਜ ਤੱਕ ਜੋ ਕਿਹਾ ਉਹ ਕਰਕੇ ਦਿਖਾਇਆ। ਜਿਵੇਂ ਸਾਡੇ ਲੋਕੀ ਸਾਨੂੰ ਤਾਂ ਤਾਨੇ ਇਹ ਵੀ ਮਾਰਦੇ, ਕਰੋਸ਼ੀਆ ਦੇ ਕੰਮ ਨਹੀਂ ਹੋਣੇ, ਉਹ ਵੀ ਹੋਏ। ਬੁਲਗਾਰੀਆ ਦੇ ਕਹਿੰਦੇ ਸੀ, ਉਹ ਵੀ ਹੋਏ। ਸਪੇਨ ਦੇ ਵੀ ਹੁਣ ਜਿਹੜੇ ਕਹਿੰਦੇ ਸੀ ਨਹੀਂ ਹੋਏ, ਉਹਨਾਂ ਦੇ ਵਰਕ ਪਰਮਿਟ ਆ ਗਏ, ਉਹ ਵੀ ਐਮਬੈਸੀ ਦੇ ਪ੍ਰੋਸੈਸ ਦੇ ਵਿੱਚ ਆ। ਪੁਰਤਗਾਲ ਜਿਹੜਾ ਡੀ ਵਨ ਵੀਜ਼ਾ ਆਰਟੀਕਲ ਉਣੰਜਾ, ਲੋਕੀ ਕਹਿੰਦੇ ਸੀ ਇਹਦੀ ਅਪਾਇੰਟਮੈਂਟਾਂ ਨਹੀਂ ਮਿਲਦੀਆਂ, ਕੈਟਾਗਰੀ ਬੰਦ ਹੋ ਗਈ, ਉਹ ਵੀ ਕੰਮ ਕਰਾ ਕੇ ਦਿੱਤੇ। ਬਹੁਤ ਸਕਸੈਸ ਸਟੋਰੀਆਂ ਤੁਸੀਂ ਸਾਡੇ ਇੰਸਟਾਗ੍ਰਾਮ ਤੇ ਸਾਡੇ YouTube ਤੇ ਦੇਖ ਰਹੇ ਹੋ। ਐਦਾਂ ਹੀ ਹੁਣ ਅਸੀਂ ਜਰਮਨ ਦਾ ਤੁਹਾਨੂੰ ਕੰਮ ਕਰਕੇ ਦੇਵਾਂਗੇ। ਤੁਹਾਡੇ ਲਈ ਅਸੀਂ ਪਤਾ ਨਹੀਂ ਕਿੰਨੀ ਕੁ ਮਿਹਨਤ ਕਰਦੇ ਹਾਂ, ਬਹੁਤ ਸਮੇਂ ਤੋਂ ਲੱਗੇ ਹੁੰਨੇ ਆ, ਹਰ ਇੱਕ ਕੰਪਨੀ ਦਾ ਮਿਆਰ ਚੈੱਕ ਕਰਕੇ ਤੁਹਾਡਾ ਵੀਜ਼ਾ ਅਪਲਾਈ ਕਰਦੇ ਆ। ਹਾਂਜੀ, ਇੱਕ ਗੱਲ ਜ਼ਰੂਰ ਆ ਕਿ ਵੀਜ਼ਾ ਕਿਸੇ ਨੇ ਨਹੀਂ ਪਤਾ ਵੀ ਕੱਲ ਨੂੰ ਕੀ ਹੋਣਾ, ਬਟ ਇਹ ਆ ਕਿ ਹਰ ਇੱਕ ਚੀਜ਼ ਦੇ ਲਈ ਜਦੋਂ ਆਪਾਂ ਕੇਸ ਅਪਲਾਈ ਕਰਦੇ ਆ, ਉਥੋਂ ਕੰਟਰੈਕਟ ਆਉਂਦਾ, ਵਰਕ ਪਰਮਿਟ ਆਉਂਦਾ, ਆਪਾਂ ਐਮਬੈਸੀ ਜਾਂਦੇ ਆ, ਹਰ ਇੱਕ ਚੀਜ਼ ਨੂੰ ਅਸੀਂ ਚੰਗੀ ਤਰੀਕੇ ਵਧੀਆ ਲਾਇਰ ਦੇ ਥਰੂ ਪ੍ਰਪੇਅਰ ਕਰਵਾਉਂਦੇ ਹਾਂ ਤਾਂ ਕਿ ਆਪਾਂ ਵੀਜ਼ਾ ਲੈ ਲਈਏ। ਹਰ ਇੱਕ ਚੀਜ਼ ਲਈ ਐਫਰਟ ਸਾਡੇ ਦੋ ਹਜ਼ਾਰ ਪਰਸੈਂਟ ਹੁੰਦੇ ਆ। ਸੋ ਜੋ ਸੈਵਨ ਸੀਜ਼ ਆਉਂਦਾ ਵਾ, ਵਿਸ਼ਵਾਸ ਕਰਕੇ ਆਉਂਦਾ, ਤਾਂ ਸੈਵਨ ਸੀਜ਼ ਵੀ ਆਪਣੇ ਤਨ ਮਨ ਨਾਲ ਉਹਨਾਂ ਦਾ ਕੰਮ ਕਰਦਾ, ਮਿਹਨਤ ਕਰਦਾ, ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਂਦਾ, ਤਾਂ ਹੀ ਐਵੇਂ ਸੈਵਨ ਸੀਜ਼ ਐਵੇਂ ਨਹੀਂ ਨਾਮ ਕਮਾਉਂਦਾ। ਹਰ ਇੱਕ ਬੰਦੇ ਸਾਡੀ ਕਾਪੀਆਂ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਡੁਪਲੀਕੇਟ ਕਹਿੰਦੇ ਡੁਪਲੀਕੇਟ ਰਹਿ ਜਾਂਦੇ ਆ, ਪਰ ਕੰਮ ਸੈਵਨ ਸੀਜ਼ ਹੀ ਕਰਾ ਕੇ ਲੈ ਜਾਂਦੇ ਆ। ਜਦੋਂ ਅਸੀਂ ਉਸ ਮਾਲਕ ਦੇ ਭਾਣੇ ਨੂੰ ਮੰਨਦੇ ਤੇ ਚੰਗੀ ਨੀਅਤ ਨਾਲ ਕੰਮ ਕਰਦੇ ਆ, ਤਾਂ ਤੁਹਾਨੂੰ ਕੰਮ ਕਰਾ ਕੇ ਦਿੰਦੇ ਆ। ਜੇ ਤੁਸੀਂ ਵੀ ਜਰਮਨ ਜਾਣ ਦੇ ਚਾਹਵਾਨ ਹੋ, ਅੱਜ ਹੀ ਸੈਵਨ ਸੀ ਦੇ ਆਫਿਸ ਦੇ ਵਿੱਚ ਵਿਜ਼ਿਟ ਕਰੋ ਤੇ ਆਪਣਾ ਕੇਸ ਅਪਲਾਈ ਕਰੋ ਜਰਮਨ ਜਾਣ ਦਾ ਤੇ ਆਪਣਾ ਉੱਥੇ ਫਿਊਚਰ ਸੈੱਟ ਕਰਨ ਦਾ ਤੇ ਯੂਰੋ ਕਮਾਉਣ ਦਾ। ਜੋ ਸੈਵਨ ਸੀਜ਼ ਆਊਗਾ, ਵੀਜ਼ਾ ਜ਼ਰੂਰ ਪਾਊਗਾ। ਧੰਨਵਾਦ।